ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਅੱਜ ਐਮ ਸੀ ਸਾਹਿਬ ਖੜੇ ਨੇ ਜੀ, ਜਿਵੇਂ ਇਹਨਾਂ ਦਾ ਰਿਸਪੌਂਸ ਕਿਵੇਂ ਲੱਗ ਰਿਹਾ?
ਅ, ਬਹੁਤ ਵਧੀਆ ਰਸ- ਰੁਝਾਨ ਹੈ ਜੀ। ਵਾਰਡ ਨੰਬਰ ਸਾਡੇ ਗਿਆਰਾਂ ਤੋਂ ਸਤਨਾਮ ਸਿੰਘ ਜੀ, ਅ, ਜਿਹੜੇ ਆਮ ਆਦਮੀ ਪਾਰਟੀ ਝਾੜੂ ਦੇ ਨਿਸ਼ਾਨ ਤੋਂ ਚੋਣ ਲੜ ਰਹੇ ਆ, ਤੇ ਅਸੀਂ ਡੋਰ ਟੂ ਡੋਰ ਜਿਹੜੀ ਕੰਪੇਨ ਕਰ ਰਹੇ ਆ, ਬਹੁਤ ਸੋਹਣਾ ਰੁਝਾਨ ਲੋਕਾਂ ਨੂੰ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਢਾਈ ਸਾਲ ਹੋ ਗਏ ਬਣੇ ਨੂੰ, ਉਹਦੇ ਵਿੱਚ ਜਿਹੜਾ ਲੋਕਾਂ ਦੇ ਕੰਮ ਕੀਤੇ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਤੇ ਆਮ ਆਦਮੀ ਪਾਰਟੀ ਸਰਕਾਰ ਨੇ, ਜਿਵੇਂ ਘਰ ਘਰ ਦੇ ਵਿੱਚ ਅ, ਬਿਜਲੀ ਤਿੰਨ ਸੌ ਯੂਨਿਟ ਜਿਹੜੀ ਦਿੱਤੀ ਜਾ ਰਹੀ ਹੈ, ਅ, ਛੇ ਸੌ ਯੂਨਿਟ। ਅ, ਅੱਜ ਮੇਰਾ ਖੁਦ ਦਾ ਬਿੱਲ ਆਇਆ ਜੀ ਘਰੇ, ਜਦੋਂ ਮੈਂ ਘਰੋਂ ਨਿਕਲਿਆ ਮੇਰਾ ਖੁਦ ਦਾ ਬਿੱਲ ਸੀਗਾ ਉਹ ਜ਼ੀਰੋ ਸੀਗਾ। ਸੋ ਕਹਿਣ ਦਾ ਭਾਵ ਇਹ ਆ ਵੀ ਪੂਰੇ ਪੰਜਾਬ ਦੇ ਵਿੱਚ ਇਹ ਵੱਡਾ ਇੱਕ ਅ, ਜਿਹੜਾ ਦੇਖਣ ਨੂੰ ਮਿਲਿਆ ਕਿ ਹਰ ਵਰਗ ਦੇ ਵਿੱਚ ਜਿਹੜੀ ਆ ਪਹਿਲਾਂ ਇੱਕ ਕੈਟਾਗਰੀ ਨੂੰ ਦਿੱਤੀ ਜਾਂਦੀ ਸੀ, ਪਰ ਅ, ਭਗਵੰਤ ਮਾਨ ਜੀ ਨੇ, ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਹਰ ਵਰਗ ਨੂੰ ਜਿਹੜੀ ਹੈ ਛੇ ਸੌ ਯੂਨਿਟ ਬਿਜਲੀ ਮੁਫਤ ਦਿੱਤੀ ਹੈ, ਤੇ ਅੱਜ ਅੱਸੀ ਤੋਂ ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਬਿਲਕੁਲ ਫ੍ਰੀ ਆ ਰਹੇ ਨੇ, ਤੇ ਜੇ ਕਿਸੇ ਨੇ ਕੋਈ ਜ਼ਿਆਦਾ ਵੋਲਟੇਜ ਆ ਤਾਂ ਉਹ ਤਾਂ ਬਿੱਲ ਬਿੱਲ ਆਉਣਾ ਹੀ ਆਉਣਾ। ਤੇ ਉਸ ਤੋਂ ਬਾਅਦ ਜਿਹੜੀ ਆ ਅ, ਮੁਹੱਲਾ ਕਲੀਨਿਕ, ਅੱਠ ਸੌ ਪਝੱਤਰ ਮੁਹੱਲਾ ਕਲੀਨਿਕ ਪੰਜਾਬ ਦੇ ਵਿੱਚ ਖੋਲ੍ਹੇ ਗਏ ਨੇ, ਜਿਹਦੇ ਵਿੱਚ ਡੇਲੀ ਇੱਕ ਮੁਹੱਲਾ ਕਲੀਨਿਕ ਵਿੱਚ ਬ- ਬਹੁਤ ਵਧੀਆ ਟਰੀਟਮੈਂਟ ਜਿਹੜਾ ਦਿੱਤਾ ਜਾਂਦਾ ਹੈ, ਤੇ ਸੌ ਤੋਂ ਡੇਢ ਸੌ ਮਰੀਜ਼ਾਂ ਦੀ ਜਿਹੜੀ ਗਿਣਤੀ ਹੈ ਜਿਹੜੀ ਹੈ ਉੱਥੇ ਹੁੰਦੀ ਹੈ। ਤੁਸੀਂ ਆਪ ਚੈੱਕ ਕਰ ਸਕਦੇ ਹੋ, ਜਾ ਕੇ ਸਰਵੇ ਕਰ ਸਕਦੇ ਹੋ, ਤੇ ਬਹੁਤ ਵਧੀਆ ਦਵਾਈ ਦਿੰਦੇ ਨੇ, ਟੈਸਟ ਸਾਰੇ ਫ੍ਰੀ ਨੇ। ਤੇ ਬੇਸਿਕ ਸਹੂਲਤਾਂ ਜਿਵੇਂ ਨਾਭੇ ਦੇ ਵਿੱਚ ਭਾਦਸੋਂ ਦੇ ਵਿੱਚ ਜਿਹੜੇ ਐਮੀਨੈਂਸ ਸਕੂਲ ਜਿਹੜਾ ਉਹਦੀ ਸਕੀਮ ਦੇ ਤਹਿਤ ਗਿਆਰਾਂ ਕਰੋੜ ਰੁਪਈਆ ਜਿਹੜਾ ਗਰੀਬ ਬੱਚਿਆਂ ਦੇ ਸਕੂਲ ਵਾਸਤੇ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਨੇ ਲਾਗੂ ਕੀਤਾ ਭਗਵੰਤ ਮਾਨ ਜੀ ਨੇ, ਤੇ ਇੱਕ ਕਰੋੜ ਰੁਪਈਆ ਆ ਗਿਆ ਤੇ ਦਸ ਕਰੋੜ ਰੁਪਈਆ ਬਾਕੀ ਹੈ, ਉਹ ਛੇ ਮਹੀਨੇ ਦੇ ਵਿੱਚ, ਸਾਲ ਦੇ ਵਿੱਚ ਬਣ ਕੇ ਤਿਆਰ ਹੋ ਜਾਏਗਾ। ਐਸਾ ਸਕੂਲ ਬਣ ਕੇ ਤਿਆਰ ਹੋਏਗਾ ਕਿ ਪੂਰੇ ਇਲਾਕੇ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਐਸਾ ਕੋਈ ਸਕੂਲ ਨਹੀਂ ਹੋਏਗਾ, ਅ, ਕਿਉਂਕਿ ਬਹੁਤ ਵਧੀਆ, ਤੁਸੀਂ ਕਦੇ ਸੁਣਿਆ ਵੀ ਨਾ ਹੋਏਗਾ ਪਹਿਲਾਂ ਕਿ ਕਿਸੇ ਸਰਕਾਰੀ ਸਕੂਲ ਨੂੰ ਗਿਆਰਾਂ ਕਰੋੜ ਰੁਪਈਆ ਮਿਲਿਆ ਹੋਵੇ।
ਜਿਵੇਂ ਸਰ ਅਸੀਂ ਪ- ਦੇਖਦੇ ਹਾਂ ਭਾਦਸੋਂ ਦਾ ਵਿਕਾਸ ਆਮ ਆਦਮੀ ਨੇ ਬਹੁਤ ਕਰਾਇਆ ਜੀ, ਤੇ ਆਹ ਮੁਹੱਲਾ ਵਾਸੀ ਵੀ ਬਹੁਤ ਖੁਸ਼ ਨੇ ਜੀ, ਇਹਨੂੰ ਕਿਵੇਂ ਦੇਖਦੇ ਹੋ ਸਰ?
ਅ, ਨਹੀਂ ਦੇਖੋ, ਅਸੀਂ ਅ, ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ ਦੋ ਹਜ਼ਾਰ ਬਾਈ ਦੇ ਵਿੱਚ, ਤਾਂ ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਇਹੀ ਡਿਮਾਂਡ ਕੀਤੀ ਸੀ ਵੀ ਤੁਸੀਂ ਸਾਨੂੰ ਇੱਕ ਵਾਰੀ ਮੌਕਾ ਦਿਓ ਕੇਜਰੀਵਾਲ ਨੂੰ, ਇੱਕ ਮੌਕਾ ਕੇਜਰੀਵਾਲ ਨੂੰ। ਸਾਡਾ ਸਲੋਗਨ ਵੀ ਸੀਗਾ ਵੀ ਇੱਕ ਮੌਕਾ ਦਿਓ, ਅਸੀਂ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਵਿਤਕਰੇ ਤੋਂ ਅ, ਸਭ ਦੇ ਕੰਮ ਕਰਾਂਗੇ। ਹੁਣ ਤੁਸੀਂ ਜਾ ਕੇ ਦੇਖੋ ਐਮ ਐਲ ਏ ਆਫਿਸ ਦੇ ਵਿੱਚ ਡੇਲੀ ਦੋ ਸੌ ਤਿੰਨ ਸੌ ਜਿਹੜੇ ਲੋਕ ਨੇ ਆਉਂਦੇ ਨੇ, ਜਿਹੜੀਆਂ ਆਪਣੀਆਂ ਸਮੱਸਿਆਵਾਂ ਲੈ ਕੇ ਵੱਖ-ਵੱਖ। ਮਾਨ ਸਾਹਿਬ ਨੇ ਅੱਜ ਤੱਕ ਇਹ ਨਹੀਂ ਪੁੱਛਿਆ ਤੁਸੀਂ ਕਿਹੜੀ ਪਾਰਟੀ ਦੇ ਹੋ, ਤੁਸੀਂ ਕਿਹਨੂੰ ਵੋਟ ਪਾਈ ਸੀਗੀ, ਅ, ਤੁਸੀਂ ਕੰਮ ਦੱਸੋ ਕਿਹੜਾ। ਜੇ ਜਾਇਜ਼ ਕੰਮ ਹੁੰਦਾ ਹੈ ਤੇ ਨਾਲ ਦੀ ਨਾਲ ਤੁਰੰਤ ਜਿਹੜਾ ਕੰਮ ਹੈ ਉਹ ਕਰਦੇ ਨੇ। ਤੇ ਕਹਿਣ ਦਾ ਭਾਵ ਇਹ ਆ ਵੀ ਬਿਨਾਂ ਕਿਸੇ ਵਿਤਕਰੇ ਤੋਂ ਨਾ ਭਾਦਸੋਂ ਦੇ ਵਿੱਚ ਵੀ ਜਿਹੜਾ ਹੈ ਵਿਕਾਸ, ਗਲੀਆਂ ਦੇ ਵਿੱਚ ਅ, ਗਲੀਆਂ ਨਾਲੀਆਂ ਦਾ, ਸੀਵਰੇਜ ਦਾ ਕੰਮ ਜਿਹੜਾ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਉਸ ਤੋਂ ਕਰਵਾਇਆ ਹੈਗਾ, ਕਿਉਂਕਿ ਲੋਕਾਂ ਨੇ ਜਿਹੜੀ ਵੋਟ ਹੈ ਉਹ ਲੋਕਾਂ ਨੇ ਕੀਤੀ ਸੀਗੀ। ਵਾਰਡ ਦੇ ਐਮ ਸੀ ਹੋ ਸਕਦਾ ਕਿ ਕੋਈ ਕਿਸੇ ਹੋਰ ਪਾਰਟੀ ਦਾ ਹੋਵੇ, ਪਰ ਲੋਕਾਂ ਨੇ ਵੋਟ ਜਿਹੜੀ ਹੈ ਉਸ ਵਕਤ ਇੱਕ ਤਰਫਾ ਕੀਤੀ ਸੀਗੀ। ਇਹ ਜਿਹੜਾ ਵਿਕਾਸ ਹੈ ਲੋਕਾਂ ਦੇ ਨਾਂ ਨੂੰ ਕੀਤਾ ਬਿਨਾਂ ਕਿਸੇ ਭੇਦਭਾਵ ਤੋਂ, ਤਾਂ ਹੀ ਲੋਕ ਅੱਜ ਖੁਸ਼ ਨੇ ਜੀ।
ਜਿਵੇਂ ਸਰ ਨਾਭੇ ਪਤਾ ਲੱਗਿਆ ਵੀ ਇੱਕ ਕਾਂਗਰਸ ਦੇ ਐਮ ਸੀ ਨੇ ਵੀ ਤੁਹਾਡੇ ਹੱਕ ਦੇ ਵਿੱਚ ਬਹਿ ਗਏ ਨੇ ਜੀ।
ਹਾਂਜੀ ਹਾਂਜੀ, ਉੱਥੇ ਭੱਟੀ ਸਾਹਿਬ ਸਾਡੇ ਹੈਗੇ ਨੇ, ਗੁਰਬਖਸ਼ ਸਿੰਘ ਜੀ ਭੱਟੀ, ਉਹ ਕਾਂਗਰਸ ਵੱਲੋਂ ਕੈਂਡੀਡੇਟ ਸੀਗੇ, ਵਾਰਡ ਨੰਬਰ ਛੇ ਤੋਂ ਚੋਣ ਲੜ ਰਹੇ ਸੀਗੇ, ਪਰ ਜਦੋਂ ਸਾਡੇ ਬਹੁਤ ਹੀ ਸਤਿਕਾਰਯੋਗ ਦਲੀਪ ਬਿੱਟੂ ਜਿਹੜੇ ਆ ਉਹਨਾਂ ਦੇ ਪਿੱਛੇ ਡੈਥ ਹੋ ਗਈ ਸੀਗੀ ਅਤੇ ਉਹਨਾਂ ਦਾ ਬੇਟਾ ਜਿਹੜਾ ਹੈਗਾ ਉਹ ਅੱਜ ਚੋਣ ਮੈਦਾਨ ਦੇ ਵਿੱਚ ਹੈ। ਉਹ ਆਮ ਆਦਮੀ ਪਾਰਟੀ ਦੇ ਮੈਂਬਰ ਬਣ ਚੁੱਕੇ ਨੇ, ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਹੇ ਨੇ। ਅਤੇ ਉੱਥੇ ਸਾਡਾ ਸਲੋਗਨ ਇਹੀ ਹੈ ਵੀ ਇੱਕ ਚੋਣ ਨਹੀਂ ਹੈ, ਸ਼ਰਧਾਂਜਲੀ ਹੈ। ਤਾਂ ਉਹਨਾਂ ਨੇ ਸਤਿਕਾਰ ਕਰਦੇ ਹੋਏ ਭੱਟੀ ਸਾਹਿਬ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਉਹ ਬਹਿ ਗਏ ਸੀਗੇ ਅਤੇ ਉਹਨਾਂ ਦਾ ਅਸੀਂ ਬਹੁਤ ਸਤਿਕਾਰ ਕੀਤਾ, ਬਹੁਤ ਉਹਨਾਂ ਦਾ ਰਿਗਾਰਡ ਕੀਤਾ, ਉਹਨਾਂ ਦਾ ਬਹੁਤ ਮਾਣ ਹੈ ਜੀ, ਬਹੁਤ ਵਧੀਆ ਲੱਗਿਆ।
ਜਿਵੇਂ ਸਰ ਅਸੀਂ ਦੇਖਦੇ ਹਾਂ ਮਹੱਲਾ ਵਾਸੀ ਸਭ ਤੋਂ ਬਹੁਤ ਖੁਸ਼ ਨੇ, ਇਹਨੂੰ ਕਿਵੇਂ ਦੇਖਦੇ ਹੋ?
ਸਰ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਹਰ ਵਕਤ ਰਿਸਪੌਂਸ ਮਿਲਿਆ, ਕਿਉਂਕਿ ਕੰਮ ਵਧੀਆ ਕੀਤੇ ਨੇ, ਇਮਾਨਦਾਰੀ ਨਾਲ ਕੰਮ ਕੀਤੇ ਨੇ। ਜਿਵੇਂ ਹੁਣ ਮਾਨ ਸਾਹਿਬ ਨੇ ਦੱਸਿਆ ਕਿ ਸਕੂਲ ਨੂੰ ਐਮਐਸ ਸਕੂਲ ਬਣਿਆ ਤੇ ਗਿਆਰਾਂ ਕਰੋੜ ਦੀ ਗ੍ਰਾਂਟ ਆਈ। ਇੱਦਾਂ ਬਹੁਤ ਸਾਰੇ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾ ਰਹੇ। ਬਿੱਲ ਨਹੀਂ ਆ ਰਿਹਾ ਕਿਸੇ ਨੂੰ ਬੀਬੀ ਦਾ ਬਿੱਲ। ਸਾਨੂੰ ਇੱਕ ਬੀਬੀ ਮਿਲੀ ਥੋੜ੍ਹੇ ਦਿਨ ਪਹਿਲਾਂ ਪ੍ਰਚਾਰ ਕਰਦੇ ਹੋਏ, ਉਹ ਬੀਬੀ ਨੂੰ ਦੇਖ ਕੇ ਨਾ ਖੁਸ਼ੀ ਹੋਈ। ਉਸ ਨੂੰ ਪੁੱਛਿਆ, ਉਹ ਕਹਿੰਦੀ ਬਿੱਲ ਕਦੇ ਆਇਆ ਨਹੀਂ, ਜ਼ੀਰੋ ਆਉਂਦਾ ਬਿੱਲ। ਜਾਣੀ ਕਿ ਗਰੀਬ ਵਰਗ ਵਾਸਤੇ ਆਮ ਆਦਮੀ ਪਾਰਟੀ ਨਾਲ ਖੜ੍ਹੀ ਆ, ਮੋਢੇ ਨਾਲ ਮੋਢਾ ਲਾ ਕੇ ਗਰੀਬਾਂ ਦੇ ਕੰਮ ਹੋ ਰਹੇ ਨੇ। ਗਰੀਬਾਂ ਦੀ ਪਾਰਟੀ ਹੈ ਇਹ, ਕਹਿਣ ਤੋਂ ਭਾਵ।
ਜਿਵੇਂ ਸਰ ਕੱਲ੍ਹ ਨੂੰ ਜਿੱਤ ਜਾਂਦੇ ਹੋ, ਕੀ ਕੀ ਵਿਕਾਸ ਕਰਾਉਂਗੇ ਇਲਾਕੇ 'ਤੇ?
ਵਿਕਾਸ ਜਿਹੜੇ ਰਹਿੰਦੇ ਕੰਮ ਨੇ ਸਾਰੇ ਕਰਾਂਗੇ ਸਰ। ਕੰਮ ਵੈਸੇ ਤਾਂ ਬਹੁਤ ਹੋ ਚੁੱਕੇ ਨੇ, ਪਰ ਜਿਹੜੇ ਕੰਮ ਰਹਿ ਗਏ ਜਿਵੇਂ ਗਲੀਆਂ ਨਾਲੀਆਂ ਵਿੱਚ ਪੈਂਡਿੰਗ ਪਈਆਂ ਨੇ ਜਾਂ ਲਾਈਟਾਂ ਵਗੈਰਾ ਦਾ, ਬਾਕੀ ਕੈਮਰੇ ਲਗਾਏ ਜਾਣਗੇ ਹਰ ਘਰ ਦੇ ਅੰਦਰ, ਕਿਉਂਕਿ ਹਰ ਮੁਹੱਲੇ ਦੇ ਕੈਮਰੇ ਲੱਗਣਗੇ, ਕਿਉਂਕਿ ਹੁਣ ਚੋਰੀ ਦੀਆਂ ਘਟਨਾਵਾਂ ਬਹੁਤ ਵੱਧ ਰਹੀਆਂ ਨੇ ਅਤੇ ਉਹ ਕੈਮਰੇ ਪ੍ਰਵੀਨ ਭਾਈ ਆ ਉਹ ਵੀ ਲੱਗਣਗੇ, ਸਾਰੇ ਕੰਮ ਹੋਣਗੇ ਜੋ ਹੋਣਗੇ ਰਹਿੰਦੇ।
ਜਿਵੇਂ ਸਰ ਤੁਸੀਂ ਵੀ ਉਮੀਦਵਾਰ ਦੀ, ਪਰ ਤੁਸੀਂ ਐਤਕੀ ਆਪਦੇ ਆਪ ਹੀ ਜਵਾਬ ਦਿੱਤਾ, ਇਹਦਾ ਕੀ ਕਾਰਨ ਹੈ ਜੀ?
ਹਾਂਜੀ, ਮੈਂ ਬਸ ਨਾਲ ਹੀ ਆ ਜੀ ਇਹਦੇ, ਪਾਰਟੀ ਦਾ ਸ਼ੁਰੂ ਤੋਂ ਹੀ ਨਾਲ ਆ ਜੀ ਬਸ।
ਅੱਛਾ ਅੱਛਾ, ਆਮ ਆਦਮੀ ਤੋਂ ਖੁਸ਼ ਹੋ ਜੀ। ਤੇ ਜੀਵਨ ਜੀ, ਤੁਸੀਂ ਬਹੁਤ ਮਿਹਨਤ ਕਰ ਰਹੇ ਹੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਮੇਰੀ ਵੱਲੋਂ ਅਸੀਂ ਮਿਹਨਤ ਕਰ ਰਹੇ ਹਾਂ, ਅਸੀਂ ਕ੍ਰਾਂਤੀਕਾਰੀ ਬੰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ
ਅਸੀਂ ਦੋ ਹਜ਼ਾਰ ਚੌਦਾਂ ਤੋਂ ਜੁੜੇ ਹੋਏ ਹਾਂ ਇਹ ਆਮ ਆਦਮੀ ਪਾਰਟੀ ਨਾਲ। ਇਹ ਸਾਡਾ ਪਰਿਵਾਰ ਆ ਪਾਰਟੀ। ਮਾਨ ਸਾਹਿਬ ਨੇ ਇਹਨਾਂ ਦਾ ਸਹਿਚਾਰ, ਇਹਨਾਂ ਦਾ ਨੇਚਰ ਸਾਨੂੰ ਬਹੁਤ ਅੱਛਾ ਲੱਗਦਾ। ਸਾਨੂੰ ਇਹ ਚੀਜ਼ਾਂ ਤੋਂ ਕੁਛ ਨਹੀਂ ਲੈਣਾ, ਨਾ ਸਾਨੂੰ ਕਿਸੇ ਚੀਜ਼ ਦਾ ਲਾਲਚ ਆ। ਅਸੀਂ ਤਾਂ ਅਣਥੱਕ ਬੰਦੇ ਹਾਂ, ਰਾਤ ਦੇ ਦੋ ਦੋ ਵਜੇ ਤੱਕ ਡੋਰ ਟੂ ਡੋਰ ਕਰਨ ਵਾਲੇ ਬੰਦੇ ਹਾਂ ਜੀ। ਮਾਲਕ ਦੀ ਕਿਰਪਾ ਹੀ ਇੰਨੀ ਆ, ਮਾਨ ਸਾਹਿਬ ਦਾ ਆਸ਼ੀਰਵਾਦ ਲੈ ਕੇ ਘੋੜੇ ਵਾਂਗ ਭੱਜੇ ਫਿਰਦੇ ਹਾਂ। ਕੋਈ ਚੱਕਰ, ਸਾਡਾ ਗਲਾ ਵੀ ਬਹਿ ਗਿਆ, ਪਰ ਡਰਦੇ ਸੀ ਕਿਸੇ ਤੋਂ ਨਹੀਂ, ਨਾ ਕਿ ਪਾਰਟੀ ਤੋਂ ਡਰਦੇ ਹਾਂ। ਮਾਨ ਸਾਹਿਬ ਦਾ ਆਸ਼ੀਰਵਾਦ ਇੰਨਾ ਸਾਡੇ ਤੇ, ਪਰ ਗੁਰਦੇਵ ਸਿੰਘ ਦੇਵ ਮਾਨ ਜੀ ਦਾ ਸਾਡੇ ਤੇ ਇੰਨੇ ਬੜੇ ਅਹਿਸਾਨ ਨੇ, ਜਿਨ੍ਹਾਂ ਕਰਕੇ ਵੀ ਅਸੀਂ ਇਹ ਪਾਰਟੀ ਨੂੰ ਸਲੂਟ ਕਰਦੇ ਹਾਂ ਜੀ।
ਸਰ, ਤੁਸੀਂ ਅਪੀਲ ਕਰੋ ਮਹੱਲਾ ਵਾਸੀਆਂ ਨੂੰ ਕੁਛ।
ਮੈਂ ਤਾਂ ਪਹਿਲੀ ਗੱਲ ਤਾਂ ਇਹ ਕਹਿਣਾ ਚਾਹੂੰਗਾ ਵੀ ਜਿਹੜੇ ਸਾਡੇ ਨੌਜਵਾਨ ਨੇ, ਸਾਡੇ ਸਾਡੇ ਚੌਦਾਂ ਤੋਂ ਚੱਲੇ ਆ ਰਹੇ ਨੇ, ਇਹ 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 ਆਮ ਆਦਮੀ ਪਾਰਟੀ ਦੇ ਜੁਝਾਰੂ ਯੋਧੇ ਨੇ ਇਹ ਸਾਡੇ। ਇਹ ਇਹਨਾਂ ਦੀ ਪਾਵਰ ਜਿਹੜੀ ਹੈ ਐਮ ਸੀਆਂ ਤੋਂ ਕੀ ਚੇਅਰਮੈਨਾਂ ਤੋਂ ਬਹੁਤ ਉੱਪਰ ਹੈ ਜੀ, ਤੋ ਇਹਨਾਂ ਦਾ ਬਹੁਤ ਮਾਣ ਸਤਿਕਾਰ ਹੈ। ਅਤੇ ਬਾਕੀ ਮੈਂ ਸਾਰੇ ਭਾਦਸੋਂ ਦੇ ਵਿੱਚ ਇਹ ਅਪੀਲ ਕਰਨੀ ਚਾਹੁੰਦਾ, ਸਾਡੇ ਗਿਆਰਾਂ ਦੇ ਗਿਆਰਾਂ ਵਾਰਡਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕੈਂਡੀਡੇਟ ਅਨਾਉਂਸ ਕੀਤੇ ਗਏ ਨੇ ਅਤੇ ਤੁਹਾਡੇ ਘਰਾਂ ਦੇ ਵਿੱਚ ਆ ਕੇ ਡੋਰ ਟੂ ਡੋਰ ਵੀ ਕੱਢ ਰਹੇ ਨੇ ਅਤੇ ਤੁਹਾਨੂੰ ਮਿਲ ਵੀ ਰਹੇ ਨੇ ਸਾਰੇ। ਮੈਂ ਭਾਦਸੋਂ ਨੂੰ ਅਪੀਲ ਕਰਨੀ ਚਾਹੁੰਦਾ, ਗਿਆਰਾਂ ਦੇ ਗਿਆਰਾਂ ਵਾਰਡਾਂ ਦੇ ਵਿੱਚ ਵੀ ਸਾਡੇ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਦੇ ਝਾੜੂ ਦੇ ਉੱਪਰ ਤੁਸੀਂ ਮੋਹਰ ਲਗਾ ਕੇ ਆਮ ਆਦਮੀ ਪਾਰਟੀ ਨੂੰ ਵੱਡੇ ਮਾਰਜਨ ਦੇ ਨਾਲ ਜਿਤਾਓ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਜਦੋਂ ਬਣੀ ਸੀਗੀ ਤਾਂ ਉਦੋਂ ਆਮ ਆਦਮੀ ਪਾਰਟੀ ਦੇ ਕੋਲ ਇੱਕ ਵੀ ਐਮ ਸੀ ਨਹੀਂ ਸੀਗਾ। ਅਤੇ ਚਲੋ ਪਰ ਅਸੀਂ ਭਾਦਸੋਂ ਦੇ ਵਿੱਚ ਕੰਮ ਕੁਮ ਚਲਾ ਲਿਆ, ਉੱਧਰੋਂ ਉੱਧਰੋਂ ਸ਼ਾਮਲ ਕਰਾ ਕੇ, ਪਰ ਨਹੀਂ, ਕਿਉਂਕਿ ਖੂਨ ਦੇ ਵਿੱਚ ਜਿਹੜੀ ਹੈ ਕ੍ਰਾਂਤੀ ਹੈ, ਜਦੋਂ ਇੱਦਾਂ ਦੇ ਨੌਜਵਾਨ ਸਾਡੇ ਆਹ ਮੁੰਡੇ, ਇੱਦਾਂ ਦੇ ਆਹ ਜਵਾਨ ਸਾਡੇ ਘਰਾਂ ਦੇ, ਆਮ ਘਰਾਂ ਦੇ ਜਿਹੜੇ ਨੌਜਵਾਨ ਨੇ, ਜਦੋਂ ਇਹ ਸੱਤਾ ਵਿੱਚ ਆਉਣਗੇ, ਕਿਉਂਕਿ ਆਮ ਆਦਮੀ ਜਦੋਂ ਆਮ ਆਦਮੀ ਸੱਤਾ 'ਚ ਆਉਂਦਾ ਤਾਂ ਕ੍ਰਾਂਤੀ ਲੈ ਕੇ ਆਉਂਦਾ। ਕਿਉਂਕਿ ਐਮ ਐਲ ਏ ਸਾਹਿਬ ਸਾਡੇ ਗੁਰਦੇਵ ਸਿੰਘ ਜੀ ਦੇਵਮਾਨ ਖੁਦ ਇੱਕ ਗਰੀਬ ਘਰ ਤੋਂ ਨੇ, ਉਹਨਾਂ ਦੇ ਜਿਹੜੇ ਸਾਡੇ ਫਾਦਰ ਸਾਹਿਬ ਨੇ ਉਹ ਖੁਦ ਸਾਈਕਲਾਂ ਦਾ ਕੰਮ ਕਰਦੇ ਰਹੇ ਨੇ। ਗਰੀਬ ਪਰਿਵਾਰਾਂ ਦੇ ਵਿੱਚ ਜਦੋਂ ਵੱਡੇ ਅਹੁਦੇ ਮਿਲਦੇ ਨੇ, ਐਮ ਐਲ ਏ ਬਣਦੇ ਨੇ, ਤਾਂ ਲੋਕਾਂ ਦੀ ਸੇਵਾ ਵਿੱਚ ਚੌਵੀ ਘੰਟੇ ਹਾਜ਼ਰ ਨੇ। ਮੈਂ ਅਪੀਲ ਕਰਨੀ ਚਾਹੁੰਦਾ ਕਿ ਸਾਰੀ ਭਾਦਸੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਦੇ ਪੱਖ ਦੇ ਵਿੱਚ VOTING ਕਰੇ, ਤਾਂ ਕਿ ਜਿਹੜਾ ਭਾਦਸੋਂ ਦਾ ਵਿਕਾਸ ਹੈ ਉਹ ਚੌਂ ਤਰਫਾ ਹੋ ਸਕੇ, ਉਹਦੀ ਸਪੀਡ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਜਿਹੜੀ ਆ ਹੋਰ ਭਾਦਸੋਂ ਦੇ ਵਿੱਚ ਤੇਜ਼ ਹੋ ਸਕੇ। ਸੀ ਸੀ ਕੈਮਰੇ ਜਿਹੜੇ ਨੇ ਪੂਰੇ ਭਾਦਸੋਂ ਦੇ ਵਿੱਚ ਅਸੀਂ ਲਗਾਉਣ ਜਾ ਰਹੇ ਹਾਂ, ਕਿਉਂਕਿ ਪੱਚੀ ਲੱਖ ਰੁਪਈਆ ਇਲੈਕਸ਼ਨ ਤੋਂ ਪਹਿਲਾਂ ਆ ਗਿਆ ਸੀਗਾ, ਅਤੇ ਉਹ ਪੂਰੇ ਭਾਦਸੋਂ ਦੇ ਵਿੱਚ ਅਸੀਂ ਸੀ ਸੀ ਕੈਮਰੇ ਲਗਾਉਣ ਜਾ ਰਹੇ ਹਾਂ, ਕਿਉਂਕਿ ਜੋ ਵੀ ਅਣਸੁਖਾਵੀਂ ਘਟਨਾਵਾਂ ਹੁੰਦੀਆਂ ਨੇ ਉਹ ਸਾਰੀਆਂ ਦੇ ਉੱਪਰ ਲਗਾਮ ਪਾਈ ਜਾ ਸਕੇ। ਸਾਡੀਆਂ ਧੀਆਂ ਭੈਣਾਂ ਜਿਵੇਂ ਬੱਚੇ ਪੜ੍ਹਨ ਸਕੂਲ ਜਾਂਦੇ ਨੇ ਜਾਂ ਚੋਰੀ ਦੀਆਂ ਘਟਨਾਵਾਂ ਹੁੰਦੀਆਂ ਨੇ, ਸਾਡੀਆਂ ਧੀਆਂ ਭੈਣਾਂ ਸਰੇਆਮ ਇੱਦਾਂ ਸ਼ੋਪਿੰਗ ਕਰ ਸਕਣ, ਬਾਜ਼ਾਰਾਂ ਦੇ ਵਿੱਚ ਤੁਰ ਸਕਣ, ਕਿਉਂਕਿ ਸਾਰੀ ਮੋਨੀਟਰਿੰਗ ਜਿਹੜੀ ਹੈ, ਜਿਹੜਾ ਮੋਨੀਟਰਿੰਗ ਰੂਮ ਜਿਹੜਾ ਸਾਡਾ ਸਦਰ ਭਾਦਸੋਂ ਦਾ ਥਾਣਾ ਹੈਗਾ ਉੱਥੇ ਉਹਦੇ ਵਿੱਚ ਬਣੂਗਾ, ਅਤੇ ਉਹ ਪੁਲਿਸ ਦਾ ਇੱਕ ਉੱਥੇ ਕਰਚ ਕਰਮਚਾਰੀ ਵੀ ਬੈਠੂਗਾ, ਉਹਦੇ ਉੱਪਰ ਹਰ ਵਕਤ ਮੋਨੀਟਰਿੰਗ ਕਰੂਗਾ, ਤਾਂ ਕਿ ਕਿਸੇ ਵੀ ਅਣਸੁਖਾਵੀਂ ਘਟਾਵਾਂ ਘਟਨਾਵਾਂ ਨੂੰ ਮੌਕੇ ਦੇ ਵੀ ਹੱਥ ਨੱਥ ਪਾਈ ਜਾ ਸਕੇ। ਇਸ ਕਰਕੇ ਬੇਨਤੀ ਹੈ ਕਿ ਸਾਨੂੰ ਜਿੱਦਾਂ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਹੋਰ ਬਿਹਤਰ ਕੰਮ ਕਰਨ ਦੇ ਵਾਸਤੇ ਸਾਨੂੰ ਸਾਡੇ ਸਾਰੇ ਐਮ ਸੀ ਦਿਓ, ਗਿਆਰਾਂ ਦੇ ਗਿਆਰਾਂ ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਨੂੰ ਵੋਟ ਕਰੋ, ਤਾਂ ਕਿ ਭਾਦਸੋਂ ਦਾ ਵਿਕਾਸ ਅਸੀਂ ਬਹੁਤ ਵਧੀਆ ਤਰੀਕੇ ਨਾਲ ਕਰ ਸਕੀਏ।